ਕ੍ਰੈਸ ਕਾਨਫਰੰਸ ਹੈ ਰਿਗਾਰਡਿੰਗ ਜਿਹੜਾ ਸਾਡੀ ਜਿਹੜੀ ਸਪੈਸ਼ਲ ਟੀਮ ਐਸਐਚਓ ਸਦਾ ਸੀਆਈਏ ਦੀ ਟੀਮ ਨੇ ਇੱਕ ਬਹੁਤ ਵਧੀਆ ਆਪਰੇਸ਼ਨ ਕੀਤਾ ਹੈ ਗੱਲ ਜੀ ਅਸੀਂ ਇਹ ਨਾ ਜਿਹੜੇ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਲੱਖ ਵਕਤਾਂਵਾਂ ਤੇ ਆਪਾਂ ਜਿਹੜੀ ਹੈਗੀ ਨਾਕਾਬੰਦੀ ਕਬਜਾਈ ਸਾਡੀ ਇੱਕ ਸਪੈਸੀਫਿਕ ਨਾਕਾਬੰਦੀ ਸੀ ਜੀਟੀ ਆਪਰੇ ਨੈਸ਼ਨਲ ਹਾਈਵੇ ਤੇ ਉੱਥੇ ਫਿਰ ਇੱਕ ਅੰਮ੍ਰਿਤਸਰ ਤੋਂ ਟੂਵਰਡਸ ਜਿਹੜਾ ਹੈਗਾ ਪਠਾਨਕੋਟ ਇੱਕ ਗੱਡੀ ਜਿਹੜੀ ਜਾਰੀ ਸੀਗੀ ਅਸੀਂ ਉਹਨਾਂ ਨੂੰ ਚੈੱਕ ਕੀਤਾ ਉਹਦੇ ਵਿੱਚ ਸਾਨੂੰ ਲਗਭਗ 4 ਇਹ ਲਗਭਗ ਵਿਅਕਤੀ ਜਿਹੜੇ ਹੈਗੇ ਮਿਲੇ ਹੈਗੇ ਅਸੀਂ ਪਾਪਾ ਜਿਹੜੀ ਸਾਨੂੰ ਸ਼ੱਕ ਹੋਇਆ ਜੀ ਉਹਦੇ ਚ ਅਸੀਂ ਪਾਪਾ ਉਹਦੀ ਚੈਕਿੰਗ ਕੀਤੀ ਹੈਗੀ ਉਹਨਾਂ ਨੂੰ ਚੈਕਿੰਗ ਕਰਨ ਤੋਂ ਬਾਅਦ ਅਸੀਂ ਪਾਇਆ ਹੈ ਕਿ ਜਿਹੜੇ ਚਾਰ ਬੰਦੇ ਹੈਗੇ ਉਹਨਾਂ ਤੇ ਇੱਕ ਗੁਰਸ਼ਰਨ ਜੀਤ ਗੁਰਸ਼ੰਤਰੀ ਸੀ ਉਹਦੇ ਨਾਲ ਆਵਾਜ਼ ਵੀ ਗੁਰਵੰਤ ਗੁਸ਼ੋਕ ਇਹਦੇ ਚ ਦੋ ਜਿਹੜੇ ਬੰਦੇ ਹੈਗੇ ਰਾਜਸਥਾਨੀ ਦੇ ਵਹਣ ਵਾਲੇ ਹੈਗੇ ਇੱਕ ਲੋਕ ਉਹ ਕਿਹਦਾ ਹੈਗਾ ਇੱਕ ਅਰਿੰਡੇ ਦਾ ਹੈਗਾ ਤੋ ਸਾਡੀ ਟੀਮ ਨੇ ਪੁੱਛਗਿੱਛ ਕੀਤੀ ਐਂਡ ਦੈਨ ਸ਼ੱਕ ਹੋਣ ਤੇ ਅਸੀਂ ਪਾਪਾ ਨੂੰ ਚੈੱਕ ਕੀਤਾ ਤੋ ਇਹਨਾਂ ਦੇ ਕੋਲ ਦੋ ਪਿਸਟਨਸ ਜਿਹੜੀ ਹੈਗੀ ਅਸੀਂ ਰਿਕਵਰ ਕੀਤੀ ਹੈਗੀ ਇੱਕ ਜਿਹੜੀ ਹੈਗੀ ਪੀਐਕਸ5 ਜਿਹੜੀ ਪਿਸਟਲ ਹੈਗੀ ਤੇ ਪੀ ਬੋਵ ਦੀ ਪਿਸਟਲ ਹੈ ਅਲੋਂਗ ਵਿਦ ਥੀ ਲਾਈਵ ਹਾਂ ਅਤੇ ਇੱਕ ਬਤੀ ਬੋਵ ਦੀ ਪਿਸਟਲ ਹੈਗੀ ਉਹਦੇ ਚ ਚਾਰ ਲਾਈਵ ਆਉਂਦਾ ਜੋ ਪਾਬੰਦ ਹੋਏ ਹੈਗੇ ਜਦੋਂ ਇਹਦਾ ਪਾਪਾ ਅਸੀਂ ਵੈਰੀਫਿਕੇਸ਼ਨ ਕੀਤਾ ਤੋ ਪਾਇਆ ਕਿ ਇਹਦਾ ਜਿਹੜਾ ਗੋਜਸ਼ਨਪ੍ਰੀਤ ਹੈਗਾ ਅ ਗੈਂਗਸਟਰ ਹੈਗਾ ਜੇਲ ਤੋਂ ਬਾਹਰ ਸੀ ਇਹਦੇ ਚ ਲਗਭਗ 25 ਮੁਕਦਮੇ ਜਿਹੜੇ ਹੈਗੇ ਮਰਡਰ ਦੇ ਅਟੈਂਪਟਿਵ ਮਰਡਰ ਦੇ ਸਨੈਚਿੰਗ ਦੇ ਐਨਡੀਪੀਐਸ ਦੇ ਜਿਹੜੇ ਵਿਸਟੇਗੇ ਅਸੀਂ ਇਹਨਾਂ ਨੂੰ ਜਿਹੜਾ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਐਫ ਆਈ ਆਰ ਨੰਬਰ 77 ਅਸੀਂ ਦਰਜ ਕੀਤੀ ਹੈਗੀ ਐਂਡ ਉਹਦੇ ਚ ਅਸੀਂ ਜਿਹੜਾ ਹੈਗਾ ਉਹਨਾਂ ਪਰਚਾ ਦਰਜ ਕਰਕੇ ਕੀ ਇਫਤਾਰੀ ਕਰਕੇ ਅਸੀਂ ਫਰਦਰ ਇਹਨਾਂ ਦੀ ਜਿਹੜੀ ਹੈਗੀ ਪੁੱਛਗੀ ਚ ਅਸੀਂ ਕਰੇ ਹੈਗੇ ਇਹਨਾਂ ਦੇ ਹਾਈਵੇ ਤੇ ਆਲੇ ਦੁਆਲੇ ਕੋ ਮਨ ਦਾ ਕੀ ਮੋਟਿਵ ਸੀ ਕੋਈ ਵਾਰਦਾਤ ਕਰਨੀ ਸੀ ਜਾਂ ਇਹਨਾਂ ਦਾ ਕੀ ਜਿਹੜਾ ਹੈਗਾ ਅ ਇੰਟੈਂਸ਼ਨ ਸ਼ੀਟ ਉਹ ਸਾਰਾ ਅਸੀਂ ਚੈੱਕ ਕਰ ਰਹੇ ਹਾਂ ਕਿ ਕਿੰਨੇ ਗੈਂਗਰ ਸਪੰਦਰ ਕਿੰਨੇ ਚਿੱਟੋ ਇਸ ਕੰਮ ਕੋਈ ਆ ਗੁਰਸ਼ਾਸਨਪੀਟ ਆ ਚਿਨੀ ਇਹਨੂੰ ਚਿਨੀ ਵੀ ਕਿਹਾ ਜਾਂਦਾ ਹੈਗਾ ਆ ਰਾਜਾ ਸੰਸੀ ਦਾ ਹੈਗਾ ਐਂਡ ਉੱਥੇ ਉੱਥੇ ਕਾਫੀ ਇਹਨੇ ਵਾਰਦਾਤਾਂ ਜਿਹੜੀ ਹੈਗੀ ਇੰਜਾਮ ਦਿੱਤੀ ਆ ਯਾਨੀ ਲਗਭਗ ਇਹਦੇ ਤੇ 25 ਬੱਚੇ ਜਿਹੜੇ ਹੈਗੇ ਦਰਜ ਹੈਗੇ ਬਾਕੀ ਇਹਦੇ ਜਿਹੜੇ ਬਾਕੀ ਸਾਰੀ ਚੀਜ਼ ਅਸੀਂ ਨੂੰ ਚੈੱਕ ਕਰੇ ਹੈਗੇ ਕਿ ਕਿਹਨਾਂ ਦੇ ਨਾਲ ਰਿਲੇਟਡ ਹੈਗਾ ਕਿਤੇ ਕੇਸ ਦੇ ਵਿੱਚ ਵਾਂਟਡ ਹੈ ਜਾਂ ਨਹੀਂ ਹੈ ਕੋਈ ਕਿਹੜੀ ਕਿਹੜੀ ਵਾਰਦਾਤਾਂ ਚ ਪਹਿਲਾ ਇਨ ਬੋਲ ਦੇ ਆ ਉਹ ਸਾਰੇ ਅਸੀਂ ਇਹ ਅਸੀਂ ਸਾਡੀ ਜਿਹੜੀ ਹੈਗੀ ਅਸੀਂ ਪੁਲਿਸ ਰਿਮਾਂਡ ਲਿਆ ਹੈਗਾ ਤੇ ਰਿਮਾਂਡ ਵਿੱਚ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਚੈੱਕ ਕਰਦੇ ਲੱਗਦਾ ਜੀ ਖੁਲਾਸੇ ਵੱਡੇ ਹੋਣਗੇ ਦੇਖੋ ਜੀ ਅਸੀਂ ਪੂਆਫਰਟ ਜਿਹੜਾ ਹੈ ਦੇ ਚੱਕਾਵੇਗੇ ਬੜਾ ਜੋ ਜੋ ਵੀ ਇਨਵੈਸਟੀਗੇਸ਼ਨ ਚ ਸਾਹਮਣੇ ਆਏਗਾ ਉਸ ਹਿਸਾਬ ਨਾਲ ਅਸੀਂ ਜਿਹੜਾ ਹੈਗਾ ਬੈਕਵਰਡ ਜਿਹੜਾ ਹੈਗਾ ਤੇ ਫੋਰਵਰਡ ਉਹ ਸਾਰੀ ਚੀਜ਼ਾਂ ਨੂੰ ਅਸੀਂ ਚੱਕਣਾ ਉਹ ਸਾਰੇ ਅਮਰਸਰ ਜਿਹੜੇ ਜ਼ਿਲ੍ਹੇ ਅਮਰਸਰ ਤੇ ਆਤੀ ਜਿਹੜੇ ਹੈਗੇ ਉਹਨਾਂ ਉਸ ਜ਼ਿਲ੍ਹੇ ਤੋਂ ਰਿਲੇਟਡ ਹੈ ਜੀ